Welcome to Punjabi Job Studios Educational Channel.
ਹਾਂਜੀ ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦਿੱਲੀ ਪੁਲਿਸ ਦੀ recruitment ਦੋ ਹਜ਼ਾਰ ਪੱਚੀ ਦੀ ਸਾਰੀ ਜਾਣਕਾਰੀ। ਦੋਸਤੋ, ਇਸ ਦੇ ਵਿੱਚ ਸੱਤ ਹਜ਼ਾਰ ਪਲੱਸ ਸੀਟਾਂ ਨੇ ਅਤੇ ਇਸ ਦੀ ਪੇ ਸਕੇਲ ਕੀ ਰਹੇਗੀ, ਕਿੰਨੀਆਂ ਕਿੰਨੀਆਂ ਸੀਟਾਂ ਕਿਹੜੀ ਕਿਹੜੀ ਕੈਟਾਗਰੀ ਵਾਸਤੇ ਵੰਡੀਆਂ ਗਈਆਂ ਹਨ, ਇਸ ਭਰਤੀ ਦਾ ਸਿਲੈਕਸ਼ਨ ਪ੍ਰੋਸੈਸ ਕੀ ਰਹੇਗਾ ਅਤੇ ਕਿੱਦਾਂ ਇਸ ਨੂੰ ਅਪਲਾਈ ਕਰਨਾ ਹੈ, ਸੈਲਰੀ ਕਿੰਨੀ ਹੋਏਗੀ ਇਸ ਦੇ ਵਿੱਚ, ਅਪਲਾਈ ਆਨਲਾਈਨ ਕਰਨਾ ਹੈ ਜਾਂ ਆਫਲਾਈਨ ਕਰਨਾ ਹੈ। ਦੋਸਤੋ, ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੀਆਂ ਕੋਈ ਵੀ ਨਵੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲ ਜਾਇਆ ਕਰਨ। ਚਲੋ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਵੱਲ। ਤੇ ਦੋਸਤੋ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਨੋਟੀਫਿਕੇਸ਼ਨ ਜੋ ਦਿੱਲੀ police recruitment ਦੋ ਹਜ਼ਾਰ ਪੱਚੀ ਦਾ ਆਇਆ ਹੋਇਆ ਹੈ। ਦੋਸਤੋ, ਇਹ ਭਰਤੀ ਦਾ ਨੋਟੀਫਿਕੇਸ਼ਨ ਐਸਐਸਸੀ ਯਾਨੀ ਕਿ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤਾ ਗਿਆ ਹੈ। ਇਹ ਨੋਟੀਫਿਕੇਸ਼ਨ ਮਿਤੀ ਬਾਈ ਨੌਂ ਦੋ ਹਜ਼ਾਰ ਪੱਚੀ ਯਾਨੀ ਕਿ ਬਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਆ ਚੁੱਕਿਆ ਸੀ। ਦੋਸਤੋ, ਇਸ ਭਰਤੀ ਨੂੰ ਮੇਲ ਅਤੇ ਫੀਮੇਲ ਕੈਂਡੀਡੇਟ ਦੋਨੋਂ ਹੀ ਅਪਲਾਈ ਕਰ ਸਕਦੇ ਨੇ ਅਤੇ ਇਹ ਜੋ ਭਰਤੀ ਹੈ, ਇਹ ਕਾਂਸਟੇਬਲ ਰੈਂਕ ਦੀ ਹੈ ਦਿੱਲੀ ਪੁਲਿਸ ਦੇ ਵਿੱਚ। ਦੋਸਤੋ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਭਰਤੀ ਦੀਆਂ ਜ਼ਰੂਰੀ ਤਰੀਕਾਂ ਬਾਰੇ। ਦੋਸਤੋ, ਇਸ ਭਰਤੀ ਦੀ ਜੋ ਆਖਰੀ ਮਿਤੀ ਹੋਏਗੀ ਅਪਲਾਈ ਕਰਨ ਦੇ ਲਈ, ਉਹ ਹੋਏਗੀ ਇੱਕੀ ਦਸ ਦੋ ਹਜ਼ਾਰ ਪੱਚੀ ਰਾਤ ਗਿਆਰਾਂ ਵਜੇ ਤੱਕ ਅਤੇ ਆਨਲਾਈਨ ਹੀ ਐਪਲੀਕੇਸ਼ਨਾਂ ਸਬਮਿਟ ਹੋਣੀਆਂ ਨੇ ਦੋਸਤੋ। ਅਤੇ ਜੋ ਫੀਸ ਭਰਨ ਦੀ ਮਿਤੀ ਹੋਏਗੀ, ਆਖਰੀ ਮਿਤੀ, ਉਹ ਹੋਏਗੀ ਬਾਈ ਦਸ ਦੋ ਹਜ਼ਾਰ ਪੱਚੀ ਯਾਨੀ ਕਿ ਉਸ ਤੋਂ ਅਗਲੇ ਦਿਨ ਰਾਤ ਗਿਆਰਾਂ ਵਜੇ ਤੱਕ। ਦੋਸਤੋ, ਵੈਸੇ ਤਾਂ ਤੁਸੀਂ ਫਾਰਮ ਬਹੁਤ ਹੀ ਧਿਆਨ ਨਾਲ ਭਰਨਾ ਹੈ, ਆਨਲਾਈਨ ਫਾਰਮ ਜੋ ਭਰਨਾ ਹੈ, ਬਟ ਅਗਰ ਫਿਰ ਵੀ ਕੋਈ ਕਰੈਕਸ਼ਨ ਕਰਨ ਵਾਲੀ ਹੋਵੇਗੀ ਤਾਂ ਤੁਸੀਂ ਉਸ ਨੂੰ ਉਨੱਤੀ ਦਸ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਦਸ ਦੋ ਹਜ਼ਾਰ ਪੱਚੀ ਰਾਤ ਗਿਆਰਾਂ ਵਜੇ ਤੱਕ ਹੀ ਸਹੀ ਕਰ ਸਕਦੇ ਹੋ। ਉਸ ਤੋਂ ਬਾਅਦ ਕੋਈ ਆਪਸ਼ਨ ਨਹੀਂ ਹੋਵੇਗਾ ਤੁਹਾਡੇ ਕੋਲ ਸਹੀ ਕਰਨ ਲਈ। ਅਤੇ ਇਸ ਦਾ ਜੋ ਐਗਜ਼ਾਮ ਹੋਏਗਾ, ਉਹ ਹੋਏਗਾ ਦਸੰਬਰ ਦੋ ਹਜ਼ਾਰ ਪੱਚੀ ਜਾਂ ਫਿਰ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ। ਦੋਸਤੋ, ਇਸ ਦਾ ਜੋ ਐਗਜ਼ਾਮ ਹੈ, ਉਹ ਐਸਐਸਸੀ ਵੱਲੋਂ ਯਾਨੀ ਕਿ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਹੀ ਲਿਆ ਜਾਏਗਾ ਅਤੇ ਇਸ ਦੀਆਂ ਜੋ ਅਰਜ਼ੀਆਂ ਨੇ, ਐਪਲੀਕੇਸ਼ਨਾਂ ਨੇ, ਉਹ ਆਨਲਾਈਨ ਹੀ ਐਕਸੈਪਟ ਕੀਤੀਆਂ ਜਾਣਗੀਆਂ। ਆਫਲਾਈਨ ਇਸ ਦੀ ਐਪਲੀਕੇਸ਼ਨ ਨਹੀਂ ਫਿਲ ਕੀਤੀ ਜਾਏਗੀ, ਆਨਲਾਈਨ ਹੀ ਅਪਲਾਈ ਹੋਵੇਗਾ। ਦੋਸਤੋ, ਇਹ ਜੋ ਭਰਤੀ ਹੈ, ਇਹ ਆਲ ਇੰਡੀਆ ਲੈਵਲ ਤੇ ਭਰਤੀ ਹੈ, ਯਾਨੀ ਕਿ ਪੂਰੇ ਭਾਰਤ ਦੇ ਵਿੱਚੋਂ ਸਾਰੇ ਹੀ ਅਪਲਾਈ ਕਰ ਸਕਦੇ ਨੇ, ਕਿਸੇ ਵੀ ਸਟੇਟ ਦੇ ਵਿੱਚੋਂ। ਇਸ ਭਰਤੀ ਦਾ ਜੋ ਐਗਜ਼ਾਮ ਹੋਏਗਾ, ਉਹ ਕੰਪਿਊਟਰ ਬੇਸ ਐਗਜ਼ਾਮ ਹੋਏਗਾ। ਕਮਿਸ਼ਨ ਵੱਲੋਂ ਕੰਪਿਊਟਰ ਬੇਸ ਐਗਜ਼ਾਮ ਲਿੱਤਾ ਜਾਏਗਾ ਅਤੇ ਇੰਗਲਿਸ਼ ਅਤੇ ਹਿੰਦੀ ਦੇ ਵਿੱਚ ਹੀ ਇਸ ਦਾ ਐਗਜ਼ਾਮ ਹੋਏਗਾ। ਅਦਰ ਲੈਂਗੁਏਜ ਇਸ ਦੇ ਵਿੱਚ ਨਹੀਂ ਮਿਲੇਗੀ, ਹਿੰਦੀ ਐਂਡ ਇੰਗਲਿਸ਼ ਹੀ ਮਿਲੇਗੀ। ਦੋਸਤੋ, ਫਿਜ਼ੀਕਲ ਟੈਸਟ ਜੋ ਹੈ ਇਸ ਦਾ, ਇਸ ਭਰਤੀ ਦਾ, ਉਹ ਤੁਹਾਡਾ ਜੋ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਹੈ, ਉਸ ਦੇ ਰਿਜ਼ਲਟ ਆਉਣ ਤੋਂ ਬਾਅਦ ਹੀ ਜੋ ਸ਼ਾਰਟ ਲਿਸਟਡ ਕੈਂਡੀਡੇਟਸ ਹੋਣਗੇ, ਉਹਨਾਂ ਦਾ ਹੀ ਫਿਜ਼ੀਕਲ ਟੈਸਟ ਹੋਏਗਾ। ਦੋਸਤੋ, ਡਾਕੂਮੈਂਟ ਵੈਰੀਫਿਕੇਸ਼ਨ ਜੋ ਹੈ, ਉਹ ਫਿਜ਼ੀਕਲ ਜਿਸ ਜਿਸ ਦਿਨ ਫਿਜ਼ੀਕਲ ਟੈਸਟ ਵਾਸਤੇ ਤੁਹਾਨੂੰ ਬੁਲਾਉਣਗੇ, ਉਸੇ ਦਿਨ ਹੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ ਅਤੇ ਇਸ ਦਾ ਫਾਈਨਲ ਜੋ ਰਿਜ਼ਲਟ ਹੈ, ਉਹ ਜੋ ਹੋਏਗਾ, ਉਹ ਤੁਹਾਡੇ ਕੰਪਿਊਟਰ ਐਗਜ਼ਾਮ ਦੇ ਬੇਸ ਤੇ ਅਤੇ ਫਿਜ਼ੀਕਲ ਐਗਜ਼ਾਮ ਦੇ ਬੇਸ ਤੇ ਉਹਨਾਂ ਦੇ ਨੰਬਰਾਂ ਨੂੰ ਮਿਲਾ ਕੇ ਹੀ ਤੁਹਾਡਾ ਫਾਈਨਲ ਰਿਜ਼ਲਟ ਕੱਢਿਆ ਜਾਏਗਾ। ਯਾਨੀ ਕਿ ਕੋਈ ਮੈਰਿਟ ਨਹੀਂ ਬਣਨੀ, ਮਤਲਬ ਇਸ ਦਾ ਜੋ ਤੁਹਾਡੇ ਨੰਬਰ ਪ੍ਰਾਪਤ ਕੀਤੇ ਹੋਣਗੇ ਤੁਸੀਂ, ਉਸ ਦੇ ਬੇਸ ਤੇ ਹੀ ਤੁਹਾਡਾ ਮਤਲਬ ਜੋ ਨਾਮ ਹੈ ਉਹ ਸ਼ਾਰਟ ਲਿਸਟਡ ਹੋਏਗਾ। ਦੋਸਤੋ, ਆਪਾਂ ਗੱਲ ਕਰੀਏ ਸੀਟਾਂ ਰਿਜ਼ਰਵੇਸ਼ਨ ਦੀ, ਤਾਂ ਇਸ ਦੀ ਜੋ ਸੀਟਾਂ ਰਿਜ਼ਰਵੇਸ਼ਨ ਹੈ ਉਹ ਇਸ ਪ੍ਰਕਾਰ ਹੋਣਗੀਆਂ। ਕਾਂਸਟੇਬਲ ਐਗਜ਼ੀਕਿਊਟਿਵ ਮੇਲ ਲਈ ਅਨਰਿਜ਼ਰਵਡ ਦੀਆਂ ਦੋ ਉੱਨੀ ਸੌ ਚੌਦਾਂ ਪੋਸਟਾਂ ਨੇ, E W S category ਦੀਆਂ ਚਾਰ ਸੌ ਛਪੰਜਾ ਪੋਸਟਾਂ ਨੇ, O B C ਦੀਆਂ ਨੌਂ ਸੌ ਸਤਾਹਠ ਪੋਸਟਾਂ ਨੇ, S C ਦੀਆਂ ਸੱਤ ਸੌ ਉਨੱਤੀ, S T ਦੀਆਂ ਤਿੰਨ ਸੌ ਬਿਆਲੀ, ਟੋਟਲ ਚੁਤਾਲੀ ਸੌ ਅੱਠ ਪੋਸਟਾਂ ਕਾਂਸਟੇਬਲ ਐਗਜ਼ੀਕਿਊਟਿਵ ਮੇਲ ਲਈ ਰੱਖੀਆਂ ਗਈਆਂ ਨੇ। Constable executive male ex serviceman others, ਇਹਨਾਂ ਲਈ ਜੋ ਪੋਸਟਾਂ ਸੀਟਾਂ ਰਿਜ਼ਰਵ ਰੱਖੀਆਂ ਗਈਆਂ ਨੇ ਉਹ ਇਸ ਪ੍ਰਕਾਰ ਨੇ। ਅਨਰਿਜ਼ਰਵਡ ਦੀਆਂ ਇੱਕ ਸੌ ਸੱਤ ਪੋਸਟਾਂ ਨੇ, E W S ਛੱਬੀ, O B C ਚੁਰੰਜਾ, S C ਬਾਹਠ, S T ਛੱਤੀ, ਟੋਟਲ ਦੋ ਸੌ ਪਚਾਸੀ ਪੋਸਟਾਂ constable executive male ex serviceman others ਲਈ। Constable executive male ex serviceman commando, only commando ਦੇ ਕਮਾਂਡੋ ਵਾਲੇ ਜੋ ਐਕਸ ਸਰਵਿਸਮੈਨ ਨੇ, ਉਹਨਾਂ ਲਈ ਜੋ ਸੀਟਾਂ ਰਿਜ਼ਰਵ ਨੇ ਉਹ ਨੇ ਅਨਰਿਜ਼ਰਵਡ ਲਈ ਇੱਕ ਸੌ ਛੇ, E W S ਲਈ ਪੱਚੀ, O B C ਛਪੰਜਾ, S C ਇੱਕ ਸੌ ਅਠੱਤੀ, S T ਇਕਵੰਜਾ, ਟੋਟਲ ਤਿੰਨ ਸੌ ਛਿਹੱਤਰ ਪੋਸਟਾਂ ex serviceman commando male। Constable executive females ਦੀ ਗੱਲ ਕਰੀਏ ਤਾਂ ਅਨਰਿਜ਼ਰਵਡ ਲਈ ਇੱਕ ਹਜ਼ਾਰ ਸੰਤਾਲੀ, E W S ਦੋ ਸੌ ਉਣੰਜਾ, O B C ਪੰਜ ਸੌ ਇਕੱਤੀ, S C ਚਾਰ ਸੌ ਸਤਵੰਜਾ, S T ਦੋ ਸੌ ਬਾਰਾਂ, ਟੋਟਲ ਚੌਵੀ ਸੌ ਛਿਆਨਵੇਂ ਪੋਸਟਾਂ ਕਾਂਸਟੇਬਲ ਐਗਜ਼ੀਕਿਊਟਿਵ ਫੀਮੇਲਸ ਲਈ। ਦੋਸਤੋ, ਟੋਟਲ ਵੈਕੈਂਸੀਆਂ ਜੋ ਇਸ ਭਰਤੀ ਦੇ ਵਿੱਚ ਹੈ ਹੈ ਉਹ ਹੈ ਸੱਤ ਹਜ਼ਾਰ ਪੰਜ ਸੌ ਪੈਂਹਠ, ਸੱਤ ਹਜ਼ਾਰ ਪੰਜ ਸੌ ਪੈਂਹਠ ਸੀਟਾਂ ਨੇ ਦੋਸਤੋ। ਅਤੇ ਜੋ ਇਸ ਭਰਤੀ ਦੀ ਪੇ ਸਕੇਲ ਰਹੇਗੀ, ਉਹ ਪੇ ਲੈਵਲ ਤਿੰਨ ਦੇ ਬੇਸ ਤੇ ਰਹੇਗੀ, ਇੱਕੀ ਹਜ਼ਾਰ ਸੱਤ ਸੌ ਤੋਂ ਉਣੱਤਰ ਹਜ਼ਾਰ ਇੱਕ ਸੌ ਗਰੁੱਪ ਸੀ ਲਈ। ਗਰੁੱਪ ਸੀ ਯਾਨੀ ਕਿ ਕਾਂਸਟੇਬਲ ਲੈਵਲ ਨੂੰ ਗਰੁੱਪ ਸੀ ਕਿਹਾ ਜਾਂਦਾ ਹੈ। ਦੋਸਤੋ, ਇਸ ਦੇ ਵਿੱਚ ਗੱਲ ਕਰੀਏ ਆਪਾਂ ਏਜ ਲਿਮਿਟ ਦੀ, ਤਾਂ ਦੋਸਤੋ, ਏਜ ਲਿਮਿਟ ਜੋ ਹੈ ਉਹ ਅਠਾਰਾਂ ਤੋਂ ਪੱਚੀ ਹੋਏਗੀ ਇਸ ਦੇ ਵਿੱਚ, ਯਾਨੀ ਕਿ ਤੁਹਾਡਾ ਜਨਮ ਜੋ ਹੈ ਉਹ ਦੋ ਸੱਤ ਦੋ ਹਜ਼ਾਰ ਸਨ ਤੋਂ ਪਹਿਲਾਂ ਨਹੀਂ ਹੋਣਾ ਚਾਹੀਦਾ ਅਤੇ ਇੱਕ ਸੱਤ ਦੋ ਹਜ਼ਾਰ ਸੱਤ ਤੋਂ ਬਾਅਦ ਦਾ ਨਹੀਂ ਹੋਣਾ ਚਾਹੀਦਾ। ਏਜ ਰਿਲੈਕਸੇਸ਼ਨ ਹੋਏਗੀ S C S T ਲਈ ਪੰਜ ਸਾਲ, O B C ਲਈ ਤਿੰਨ ਸਾਲ। ਡੇਟ ਆਫ ਬਰਥ ਤੁਹਾਡੀ ਉਹੀ ਮੰਨੀ ਜਾਏਗੀ ਜੋ ਤੁਹਾਡੀ ਮੈਟ੍ਰਿਕ ਅਤੇ ਪਲੱਸ ਟੂ ਦੇ ਸਰਟੀਫਿਕੇਟਸ ਤੇ ਹੋਏਗੀ। ਇਸ ਤੋਂ ਇਲਾਵਾ ਹੋਰ ਕੋਈ ਡੇਟ ਆਫ ਬਰਥ ਤੁਹਾਡੀ ਐਕਸੈਪਟ ਨਹੀਂ ਕੀਤੀ ਜਾਵੇਗੀ। ਆਨਲਾਈਨ ਫਾਰਮ ਭਰਨ ਵੇਲੇ ਵੀ ਤੁਸੀਂ ਇਹੀ ਭਰਨੀ ਹੈ। ਮਿਨੀਮਮ ਕੁਆਲੀਫਿਕੇਸ਼ਨ ਇਸ ਦੇ ਵਿੱਚ ਪਲੱਸ ਟੂ ਰਹੇਗੀ ਅਤੇ ਇੱਕੀ ਦਸ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਹਾਡੀ ਪਲੱਸ ਟੂ ਕਲੀਅਰ ਹੋਈ ਹੋਣੀ ਚਾਹੀਦੀ ਹੈ ਅਤੇ ਜੋ ਦਿੱਲੀ ਪੁਲਿਸ ਦੇ ਵਿੱਚ ਇਸ ਟਾਈਮ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਬੱਚਿਆਂ ਦੇ ਲਈ ਜੋ ਮਿਨੀਮਮ ਕੁਆਲੀਫਿਕੇਸ਼ਨ ਰਹੇਗੀ, ਉਹ ਰਹੇਗੀ ਇਲੈਵਨਥ, ਯਾਨੀ ਕਿ ਗਿਆਰ੍ਹਵੀਂ ਪਾਸ ਹੋਣੇ ਚਾਹੀਦੇ ਨੇ ਉਹ। ਬਾਕੀਆਂ ਲਈ, ਸਾਰਿਆਂ ਲਈ ਪਲੱਸ ਟੂ ਹੀ ਮਿਨੀਮਮ ਕੁਆਲੀਫਿਕੇਸ਼ਨ ਰਹੇਗੀ। ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਜੋ ਡਾਕੂਮੈਂਟਸ ਜ਼ਰੂਰੀ ਨੇ, ਉਹ ਤਾਂ ਤੁਹਾਡਾ ਆਧਾਰ ਕਾਰਡ, ਪੈਨ ਕਾਰਡ ਅਤੇ ਸਾਰੇ ਪੜ੍ਹਾਈ ਦੇ ਡਾਕੂਮੈਂਟਸ ਜ਼ਰੂਰੀ ਹੈਗੇ ਹੀ ਹੈਗੇ ਆ। ਬਟ ਜੋ ਮੇਲ ਕੈਂਡੀਡੇਟਸ ਲਈ ਡਰਾਈਵਿੰਗ ਲਾਇਸੈਂਸ ਬਹੁਤ ਜ਼ਰੂਰੀ ਹੈ। ਲਰਨਿੰਗ ਲਾਇਸੈਂਸ ਇਸ ਦੇ ਲਈ ਨਹੀਂ ਮੰਨਿਆ ਜਾਏਗਾ। ਜਿਸ ਕੋਲੇ ਮੇਲ ਕੈਂਡੀਡੇਟ ਕੋਲੇ ਡਰਾਈਵਿੰਗ ਲਾਇਸੈਂਸ ਨਹੀਂ ਹੈ, ਉਹਨਾਂ ਨੂੰ ਐਲੀਜੀਬਲ ਨਹੀਂ ਮੰਨਿਆ ਜਾਏਗਾ ਇਸ ਭਰਤੀ ਦੇ ਲਈ। ਅਤੇ ਜਿਸ ਦਿਨ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਯਾਨੀ ਕਿ ਫਿਜ਼ੀਕਲ ਐਗਜ਼ਾਮ ਵਾਲੇ ਦਿਨ, ਉਸ ਦਿਨ ਤੁਹਾਡੇ ਕੋਲੇ ਡਰਾਈਵਿੰਗ ਲਾਇਸੈਂਸ, ਐਲਐਮਵੀ ਲਾਇਸੈਂਸ ਜ਼ਰੂਰ ਹੋਵੇ। ਫੀਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਸੌ ਰੁਪਏ ਜੋ ਹੈ ਉਹ ਫੀਸ ਰੱਖੀ ਗਈ ਹੈ ਅਤੇ ਆਨਲਾਈਨ ਹੀ ਫੀਸ ਭਰੀ ਜਾਏਗੀ। ਫੀਮੇਲ ਕੈਂਡੀਡੇਟ, ਐਸਸੀ, ਐਸਟੀ ਅਤੇ ਐਕਸ ਸਰਵਿਸਮੈਨ ਕੈਂਡੀਡੇਟਸ ਲਈ ਕੋਈ ਫੀਸ ਨਹੀਂ ਹੈ। ਜੋ ਆਨਲਾਈਨ ਫੀਸ ਭਰੀ ਜਾਣੀ ਹੈ, ਉਹ ਐਸਐਸਸੀ ਦੀ ਅਫੀਸ਼ੀਅਲ ਵੈਬਸਾਈਟ, ਜਿੱਥੇ ਤੁਸੀਂ ਅਪਲਾਈ ਕਰ ਰਹੇ ਹੋ, ਉੱਥੇ ਹੀ ਭਰੀ ਜਾਏਗੀ। ਅਤੇ ਆਖਰੀ ਮਿਤੀ ਜੋ ਫੀਸ ਭਰਨ ਦੀ ਹੈ, ਉਹ ਬਾਈ ਦਸ ਦੋ ਹਜ਼ਾਰ ਪੱਚੀ ਰਾਤ ਗਿਆਰਾਂ ਵਜੇ ਤੱਕ ਹੈ। ਉਸ ਤੋਂ ਬਾਅਦ ਤੁਹਾਡੇ ਕੋਲੇ ਕੋਈ ਆਪਸ਼ਨ ਨਹੀਂ ਹੋਵੇਗਾ ਫੀਸ ਭਰਨ ਦੇ ਲਈ। ਅਤੇ ਫੀਸ ਜੋ ਭਰਨੀ ਹੈ, ਉਹ ਭੀਮ U P I, net banking, Visa, Mastercard, Maestro card ਜਾਂ ਰੂਪੇ ਡੈਬਿਟ ਕਾਰਡ ਰਾਹੀਂ ਭਰ ਸਕਦੇ ਹੋ। ਫੀਸ ਨਾ ਭਰਨ ਦੀ ਸੂਰਤ ਵਿੱਚ ਤੁਹਾਡੀ ਜੋ ਐਪਲੀਕੇਸ਼ਨ ਫਾਰਮ ਹੈ, ਉਸ ਨੂੰ ਇਨਕੰਪਲੀਟ ਮੰਨ ਕੇ ਰਿਜੈਕਟ ਕਰ ਦਿੱਤਾ ਜਾਵੇਗਾ। ਦੋਸਤੋ, ਐਗਜ਼ਾਮੀਨੇਸ਼ਨ ਸੈਂਟਰਾਂ ਦੀ ਅਗਰ ਗੱਲ ਕਰੀਏ ਤਾਂ ਇਸ ਦੇ ਵਿੱਚ ਆਲ ਇੰਡੀਆ ਦੇ ਵਿੱਚ ਕਾਫੀ ਐਗਜ਼ਾਮੀਨੇਸ਼ਨ ਸੈਂਟਰਸ ਨੇ, ਬਟ ਮੈਂ ਇਸ ਗੱਲ ਸਿਰਫ ਪੰਜਾਬ ਦੇ ਸੈਂਟਰਾਂ ਦੀ ਹੀ ਕਰਾਂਗਾ। ਤੁਹਾਨੂੰ ਦੱਸਾਂਗਾ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਸੈਂਟਰ ਹਨ। ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ। ਪੰਜਾਬ ਦੇ ਵਿੱਚ ਜੋ ਸੈਂਟਰ ਨੇ, ਉਹ ਨੇ ਲੁਧਿਆਣਾ, ਪਟਿਆਲਾ, ਜਲੰਧਰ, ਅੰਮ੍ਰਿਤਸਰ ਅਤੇ ਚੰਡੀਗੜ੍ਹ। ਤੁਸੀਂ ਫਾਰਮ ਅਪਲਾਈ ਕਰਨ ਵੇਲੇ ਐਗਜ਼ਾਮੀਨੇਸ਼ਨ ਸੈਂਟਰ ਇਹਨਾਂ ਸੈਂਟਰਾਂ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਜੋ ਤੁਹਾਡਾ ਕੰਪਿਊਟਰ ਐਗਜ਼ਾਮੀਨੇਸ਼ਨ ਹੋਏਗਾ, ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ, ਉਸ ਦੇ ਲਈ ਜੋ ਸਿਲੇਬਸ ਹੈ ਉਹ ਇਸ ਪ੍ਰਕਾਰ ਹੋਏਗਾ: General knowledge, current affair, reasoning, numerical ability ਅਤੇ computer fundamental, M S Excel, M S Word, communication, internet, W W W and web browser etcetera. General knowledge ਤੇ ਕਰੰਟ ਅਫੇਅਰ ਪੰਜਾਹ ਪੰਜਾਹ ਕੁਐਸਚਨਸ ਹੋਣਗੇ ਅਤੇ ਪੰਜਾਹ ਨੰਬਰਾਂ ਦਾ ਪੇਪਰ ਹੋਏਗਾ। ਰੀਜ਼ਨਿੰਗ ਦੇ ਵਿੱਚ ਪੱਚੀ ਕੁਐਸਚਨ ਹੋਣਗੇ, ਪੱਚੀ ਨੰਬਰਾਂ ਦਾ ਪੇਪਰ ਹੋਏਗਾ। ਨਿਊਮੈਰੀਕਲ ਐਬਿਲਿਟੀ ਪੰਦਰਾਂ ਕੁਐਸਚਨ ਹੋਣਗੇ, ਪੰਦਰਾਂ ਨੰਬਰ ਦਾ ਪੇਪਰ ਹੋਏਗਾ। ਅਤੇ ਕੰਪਿਊਟਰ ਫੰਡਾਮੈਂਟਲਸ ਦਾ ਜੋ ਪੇਪਰ ਹੋਏਗਾ, ਉਹ ਉਹਦੇ ਵਿੱਚ ਦਸ ਕੁਐਸਚਨ ਹੋਣਗੇ ਅਤੇ ਦਸ ਨੰਬਰਾਂ ਦਾ ਪੇਪਰ ਹੋਏਗਾ। ਇਹ ਸਾਰਾ ਪੇਪਰ ਦੇਣ ਲਈ ਤੁਹਾਡੇ ਕੋਲ ਨੱਬੇ ਮਿੰਟ ਹੋਣਗੇ, ਨੱਬੇ ਮਿੰਟਾਂ ਦਾ ਸਮਾਂ ਦਿੱਤਾ ਜਾਵੇਗਾ ਤੁਹਾਨੂੰ। ਅਤੇ ਇਸ ਪੇਪਰ ਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਰੱਖੀ ਗਈ ਹੈ, ਜ਼ੀਰੋ ਪੁਆਇੰਟ ਪੱਚੀ ਮਾਰਕ। ਇਸ ਦੇ ਵਿੱਚ ਇੱਕ ਸਵਾਲ ਗਲਤ ਹੋਣ ਤੇ ਜ਼ੀਰੋ ਪੁਆਇੰਟ ਪੱਚੀ ਮਾਰਕਸ ਕੱਟੇ ਜਾਣਗੇ। ਸਾਰਾ ਪੇਪਰ ਸਿਰਫ ਦੋ ਲੈਂਗੁਏਜਾਂ, ਯਾਨੀ ਕਿ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਹੀ ਹੋਏਗਾ। ਉਹ ਤੁਹਾਡੇ ਕੋਲ ਆਪਸ਼ਨ ਹੋਏਗਾ, ਤੁਸੀਂ ਇੰਗਲਿਸ਼ ਦੇ ਵਿੱਚ ਸਿਲੈਕਟ ਕਰਨਾ ਹੈ ਜਾਂ ਹਿੰਦੀ ਦੇ ਵਿੱਚ। ਫਿਜ਼ੀਕਲ ਟੈਸਟ ਜੋ ਮੇਲਸ ਕੈਂਡੀਡੇਟਸ ਲਈ ਹੋਏਗਾ, ਉਹ ਇਸ ਪ੍ਰਕਾਰ ਹੋਏਗਾ। ਤੀਹ ਸਾਲ ਦੀ ਉਮਰ ਤੱਕ ਜੋ ਮੇਲ ਕੈਂਡੀਡੇਟਸ ਨੇ, ਉਹਨਾਂ ਦੀ ਜੋ ਰੇਸ ਹੋਏਗੀ ਸੋਲਾਂ ਸੌ ਮੀਟਰ, ਉਹਦੇ ਲਈ ਸਮਾਂ ਦਿੱਤਾ ਜਾਵੇਗਾ ਛੇ ਮਿੰਟਾਂ ਦਾ। ਲੌਂਗ ਜੰਪ ਚੌਦਾਂ ਫੁੱਟ ਦਾ ਹੋਏਗਾ, ਹਾਈ ਜੰਪ ਤਿੰਨ ਫੁੱਟ ਨੌਂ ਇੰਚ ਦਾ ਹੋਏਗਾ।
ਤੀਹ ਤੋਂ ਚਾਲੀ ਦੇ ਵਿੱਚ ਵਿੱਚ ਨੇ ਜੋ, ਉਹਨਾਂ ਨੂੰ ਸੋਲਾਂ ਸੌ ਮੀਟਰ ਰੇਸ ਲਈ ਸੱਤ ਮਿੰਟ ਦਿੱਤੇ ਜਾਣਗੇ। ਲੌਂਗ ਜੰਪ ਤੇਰਾਂ ਫੁੱਟ ਦਾ ਹੋਏਗਾ, ਹਾਈ ਜੰਪ ਤਿੰਨ ਫੁੱਟ ਛੇ ਇੰਚ ਦਾ ਹੋਏਗਾ। ਜੋ ਚਾਲੀ ਸਾਲ ਤੋਂ ਅਬਵ ਹੋਣਗੇ, ਉਹਨਾਂ ਨੂੰ ਜੋ ਸਮਾਂ ਦਿੱਤਾ ਜਾਏਗਾ ਰੇਸ ਸੋਲਾਂ ਸੌ ਮੀਟਰ ਰੇਸ ਲਈ, ਉਹ ਦਿੱਤਾ ਜਾਏਗਾ ਅੱਠ ਮਿੰਟ ਦਾ ਸਮਾਂ ਅਤੇ ਲੌਂਗ ਜੰਪ ਬਾਰਾਂ ਫੁੱਟ ਦਾ ਹੋਏਗਾ, ਹਾਈ ਜੰਪ ਤਿੰਨ ਫੁੱਟ ਤਿੰਨ ਇੰਚ ਦਾ ਹੋਏਗਾ। ਇਸ ਦੇ ਵਿੱਚ ਗੱਲ ਕਰੀਏ ਫਿਜ਼ੀਕਲ ਮੇਜ਼ਰਮੈਂਟ ਮੇਲ ਕੈਂਡੀਡੇਟਸ ਦੇ ਬਾਰੇ, ਤਾਂ ਮੇਲ ਕੈਂਡੀਡੇਟਸ ਦੀ ਜੋ ਹਾਈਟ ਚਾਹੀਦੀ ਹੈ ਉਹ ਇੱਕ ਸੌ ਸੱਤਰ ਸੈਂਟੀਮੀਟਰ ਮਿਨੀਮਮ ਚਾਹੀਦੀ ਹੈ ਅਤੇ ਜੋ ਰਿਲੈਕਸੇਸ਼ਨ ਮਿਲੇਗੀ ਐਸਟੀ ਕੈਂਡੀਡੇਟਸ ਨੂੰ ਪੰਜ ਸੈਂਟੀਮੀਟਰ ਦੀ ਅਤੇ ਜੋ ਦਿੱਲੀ ਪੁਲਿਸ ਦੇ ਵਿੱਚ ਕੰਮ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਬੱਚਿਆਂ ਨੂੰ ਵੀ ਪੰਜ ਸੈਂਟੀਮੀਟਰ ਦੀ ਰਿਲੈਕਸੇਸ਼ਨ ਮਿਲੇਗੀ। ਚੈਸਟ ਜੋ ਹੈ ਉਹ ਘੱਟੋ ਘੱਟ ਇਕਿਆਸੀ ਸੈਂਟੀਮੀਟਰ ਹੋਣੀ ਚਾਹੀਦੀ ਹੈ ਅਤੇ ਚਾਰ ਸੈਂਟੀਮੀਟਰ ਦਾ ਫੈਲਾਵ ਹੋਣਾ ਚਾਹੀਦਾ ਹੈ ਚੈਸਟ ਦੇ ਵਿੱਚ ਅਤੇ ਐਸਟੀ ਕੈਂਡੀਡੇਟਸ ਨੂੰ ਪੰਜ ਸੈਂਟੀਮੀਟਰ ਦੀ ਇਸ ਦੇ ਵਿੱਚ ਛੋਟ ਹੈ ਅਤੇ ਦਿੱਲੀ ਸਟਾਫ, ਦਿੱਲੀ ਪੁਲਿਸ ਦੇ ਵਿੱਚ ਜੋ ਕੰਮ ਕਰ ਰਹੇ ਨੇ, ਉਹਨਾਂ ਦੇ ਬੱਚਿਆਂ ਨੂੰ ਵੀ ਪੰਜ ਸੈਂਟੀਮੀਟਰ ਦੀ ਛੋਟ ਹੈ ਚੈਸਟ ਦੇ। ਗੱਲ ਕਰੀਏ ਫੀਮੇਲ ਕੈਂਡੀਡੇਟਸ ਦੇ ਫਿਜ਼ੀਕਲ ਐਗਜ਼ਾਮ ਬਾਰੇ, ਤਾਂ ਜੋ ਤੀਹ ਸਾਲ ਤੱਕ ਦੀਆਂ ਫੀਮੇਲ ਕੈਂਡੀਡੇਟਸ ਨੇ, ਉਹਨਾਂ ਦੀ ਸੋਲਾਂ ਸੌ ਮੀਟਰ ਰੇਸ ਹੋਏਗੀ ਅਤੇ ਉਹਨਾਂ ਨੂੰ ਅੱਠ ਮਿੰਟ ਦਾ ਸਮਾਂ ਦਿੱਤਾ ਜਾਵੇਗਾ ਸੋਲਾਂ ਸੌ ਮੀਟਰ ਰੇਸ ਕਲੀਅਰ ਕਰਨ ਦੇ ਲਈ। ਲੌਂਗ ਜੰਪ ਦਸ ਫੁੱਟ ਦਾ ਹੋਏਗਾ, ਹਾਈ ਜੰਪ ਤਿੰਨ ਫੁੱਟ ਦਾ ਹੋਏਗਾ। ਅਤੇ ਜੋ ਫੀਮੇਲ ਕੈਂਡੀਡੇਟਸ ਤੀਹ ਸਾਲ ਤੋਂ ਉੱਪਰ ਅਤੇ ਚਾਲੀ ਸਾਲ ਤੋਂ ਨੀਚੇ ਨੇ, ਉਹਨਾਂ ਨੂੰ ਸੋਲਾਂ ਸੌ ਮੀਟਰ ਰੇਸ ਕਲੀਅਰ ਕਰਨ ਦੇ ਲਈ ਨੌਂ ਮਿੰਟ ਦਾ ਸਮਾਂ ਦਿੱਤਾ ਜਾਵੇਗਾ। ਲੌਂਗ ਜੰਪ ਨੌਂ ਫੁੱਟ ਦਾ ਅਤੇ ਹਾਈ ਜੰਪ ਨੌਂ ਦੋ ਫੁੱਟ ਨੌਂ ਇੰਚ ਦਾ ਹੋਏਗਾ। ਅਤੇ ਜੋ ਚਾਲੀ ਸਾਲ ਤੋਂ ਅਬਵ ਨੇ ਫੀਮੇਲ ਕੈਂਡੀਡੇਟਸ, ਉਹਨਾਂ ਨੂੰ ਸੋਲਾਂ ਸੌ ਮੀਟਰ ਰੇਸ ਕਲੀਅਰ ਕਰਨ ਦੇ ਲਈ ਦਸ ਮਿੰਟ ਦਾ ਸਮਾਂ ਦਿੱਤਾ ਜਾਵੇਗਾ। ਲੌਂਗ ਜੰਪ ਅੱਠ ਫੁੱਟ ਦਾ ਹੋਏਗਾ ਅਤੇ ਹਾਈ ਜੰਪ ਦੋ ਫੁੱਟ ਛੇ ਇੰਚ ਦਾ ਹੋਏਗਾ। ਅਤੇ ਫਿਜ਼ੀਕਲ ਮੇਜ਼ਰਮੈਂਟ ਜੋ ਫੀਮੇਲ ਕੈਂਡੀਡੇਟਸ ਦਾ ਹੋਏਗਾ, ਉਸ ਦੇ ਲਈ ਜੋ ਹਾਈਟ ਮਿਨੀਮਮ ਰੱਖੀ ਗਈ ਹੈ ਇੱਕ ਸੌ ਸਤਵੰਜਾ ਸੈਂਟੀਮੀਟਰ ਰੱਖੀ ਗਈ ਹੈ ਅਤੇ ਐਸਸੀ ਐਸਟੀ ਕੈਂਡੀਡੇਟਸ ਲਈ ਦੋ ਸੈਂਟੀਮੀਟਰ ਦੀ ਰਿਲੈਕਸੇਸ਼ਨ ਹੈ ਅਤੇ ਜੋ ਦਿੱਲੀ ਪੁਲਿਸ ਦੇ ਸਟਾਫ ਨੇ, ਉਹਨਾਂ ਦੇ ਬੱਚਿਆਂ ਲਈ ਪੰਜ ਸੈਂਟੀਮੀਟਰ ਦੀ ਰਿਲੈਕਸੇਸ਼ਨ ਰੱਖੀ ਗਈ ਹੈ। ਦੋਸਤੋ, ਫਿਜ਼ੀਕਲ ਐਗਜ਼ਾਮੀਨੇਸ਼ਨ ਤੋਂ ਬਾਅਦ ਤੁਹਾਡਾ ਮੈਡੀਕਲ ਹੋਏਗਾ ਅਤੇ ਮੈਡੀਕਲ ਦੇ ਵਿੱਚ ਤੁਹਾਡੇ ਐਨਕਾਂ ਨਾ ਲੱਗੀਆਂ ਹੋਣ ਅਤੇ ਛੇ ਬਾਏ ਬਾਰਾਂ ਦਾ ਜੋ ਤੁਹਾਡਾ ਵਿਜ਼ਨ ਹੈ ਉਹ ਹੋਣਾ ਚਾਹੀਦਾ ਹੈ। ਘੱਟੋ ਘੱਟ ਤੁਹਾਡੀਆਂ ਦੋਨੋਂ ਅੱਖਾਂ ਦਾ ਵਿਜ਼ਨ ਛੇ ਬਾਏ ਬਾਰਾਂ ਦਾ ਹੋਣਾ ਚਾਹੀਦਾ ਹੈ ਅਤੇ ਕਲਰ ਬਲਾਈਂਡਨੈਸ ਦੀ ਦਿੱਕਤ ਨਹੀਂ ਹੋਣੀ ਚਾਹੀਦੀ। ਅਗਰ ਦੋਸਤੋ ਤੁਹਾਡੀ ਕੋਈ ਅੱਖ ਦੀ ਕੋਈ ਸਰਜਰੀ ਹੋਈ ਹੈ ਜਾਂ ਕੋਈ ਅੱਖ ਦੇ ਵਿੱਚ ਡਿਫੈਕਟ ਹੈ, ਤਾਂ ਤੁਸੀਂ ਇਸ ਭਰਤੀ ਲਈ ਐਲੀਜੀਬਲ ਨਹੀਂ ਹੋ ਅਤੇ ਮੈਡੀਕਲ ਦੇ ਵਿੱਚ ਕਿਸੇ ਨੂੰ ਵੀ ਕੋਈ ਰਿਲੈਕਸੇਸ਼ਨ ਨਹੀਂ ਦਿੱਤੀ ਜਾਵੇਗੀ। ਅਗਰ ਤੁਹਾਡੀ ਬਾਡੀ ਦੇ ਉੱਪਰ ਕੋਈ ਟੈਟੂ ਬਣਿਆ ਹੋਇਆ ਹੈ, ਤਾਂ ਫਿਰ ਵੀ ਤੁਸੀਂ ਐਲੀਜੀਬਲ ਨਹੀਂ ਹੋ ਇਸ ਭਰਤੀ ਦੇ ਲਈ। ਹਾਂ, ਅਗਰ ਤੁਹਾਡਾ ਟੈਟੂ ਤੁਹਾਡੀ ਬਾਂਹ ਤੋਂ ਇੱਕ ਚੌਥਾਈ ਭਾਗ ਦਾ ਬਣਿਆ ਹੋਇਆ ਹੈ ਜਾਂ ਤੁਹਾਡੇ ਹੱਥ ਦੇ ਉੱਪਰ ਉੱਪਰ ਬਣਿਆ ਹੋਇਆ ਹੈ ਅਤੇ ਉਹ ਤੁਹਾਡੇ ਹੱਥ ਤੋਂ ਇੱਕ ਚੌਥਾਈ ਭਾਗ ਦਾ ਹੈ, ਬਹੁਤ ਹੀ ਛੋਟਾ ਹੈ, ਤਾਂ ਤੁਸੀਂ ਐਲੀਜੀਬਲ ਹੋ ਇਸ ਭਰਤੀ ਦੇ ਲਈ। ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਜੋ ਤੁਸੀਂ ਆਪਣੇ ਡਾਕੂਮੈਂਟਸ ਲੈ ਕੇ ਜਾਣੇ ਹਨ, ਉਹ ਓਰੀਜਨਲ ਡਾਕੂਮੈਂਟਸ ਲੈ ਕੇ ਜਾਣੇ ਹਨ। ਫੋਟੋਕਾਪੀਜ਼ ਤਾਂ ਲੈ ਕੇ ਹੀ ਜਾਣੀਆਂ, ਓਰੀਜਨਲ ਡਾਕੂਮੈਂਟਸ ਵੀ ਲੈ ਕੇ ਜਾਣੇ ਹਨ ਅਤੇ ਦੋ ਘੰਟੇ ਪਹਿਲਾਂ ਤੁਸੀਂ ਆਪਦੀ ਡਾਕੂਮੈਂਟ ਵੈਰੀਫਿਕੇਸ਼ਨ ਕਰਵਾ ਲੈਣੀ ਹੈ, ਫਿਜ਼ੀਕਲ ਐਗਜ਼ਾਮ ਤੋਂ ਦੋ ਘੰਟੇ ਪਹਿਲਾਂ। ਅਤੇ ਜੋ ਇਸ ਦੇ ਲਈ ਡਾਕੂਮੈਂਟਸ ਲੈ ਕੇ ਜਾਣੇ ਹਨ, ਉਹ ਇਸ ਪ੍ਰਕਾਰ ਨੇ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ: Voter I D card, Aadhaar card, driving licence, PAN card, passport, I D card issued by school, college, university।
ਅਗਰ ਤੁਸੀਂ ਗਵਰਨਮੈਂਟ ਦੇ ਅੰਡਰ ਕੋਈ ਸੇਵਾ ਨਿਭਾ ਰਹੇ ਹੋ ਤਾਂ ਤੁਹਾਡਾ ਆਈਡੀ ਕਾਰਡ ਲੱਗੇਗਾ। ਅਗਰ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਡਿਸਚਾਰਜ ਬੁੱਕ ਨਾਲ ਲਿਜਾਣੀ ਜ਼ਰੂਰੀ ਹੋਏਗੀ।
ਸੈਂਟਰ ਅਤੇ ਕੇਂਦਰ ਸਰਕਾਰ ਵੱਲੋਂ ਫੋਟੋ ਵਾਲਾ ਕੋਈ ਆਈਡੀ ਕਾਰਡ ਜਾਰੀ ਹੋਇਆ ਹੈ ਤਾਂ ਤੁਸੀਂ ਉਹ ਵੀ ਨਾਲ ਲਿਜਾ ਸਕਦੇ ਹੋ। ਦੋਸਤੋ, ਇਸ ਦੇ ਵਿੱਚ ਤੁਹਾਨੂੰ ਆਪਣਾ ਐਡਮਿਟ ਕਾਰਡ ਲੈ ਜਾਣਾ ਜ਼ਰੂਰੀ ਹੋਏਗਾ ਅਤੇ ਨਾਲ ਦੋ ਪਾਸਪੋਰਟ ਸਾਈਜ਼ ਫੋਟੋਆਂ ਲੈ ਜਾਣੀਆਂ ਜ਼ਰੂਰੀ ਹੋਣਗੀਆਂ। ਇਹ ਸਾਰੇ ਡਾਕੂਮੈਂਟਸ ਨੂੰ ਯਾਦ ਰੱਖ ਲਿਓ ਦੋਸਤੋ, ਜਾਂ ਤੁਸੀਂ ਫਿਊਚਰ ਯੂਜ਼ ਦੇ ਲਈ ਇਸ ਵੀਡੀਓ ਨੂੰ ਸੇਵ ਕਰਕੇ ਰੱਖ ਸਕਦੇ ਹੋ। ਦੋਸਤੋ, ਅਗਰ ਤੁਸੀਂ ਕੋਈ ਰਿਲੈਕਸੇਸ਼ਨ ਲੈਣੀ ਹੈ ਤਾਂ ਤੁਹਾਨੂੰ ਆਪਣਾ ਕਾਸਟ ਸਰਟੀਫਿਕੇਟ ਵੀ ਨਾਲ ਲਿਜਾਣਾ ਜ਼ਰੂਰੀ ਹੋਏਗਾ। ਇਹ ਸਾਰੇ ਡਾਕੂਮੈਂਟਸ ਤੁਸੀਂ ਆਪਣੇ ਨਾਲ ਫੋਟੋਕਾਪੀਜ਼ ਕਰਕੇ ਅਤੇ ਓਰੀਜਨਲ ਵੀ ਨਾਲ ਲੈ ਕੇ ਜਾਣੇ ਹਨ। ਇਸ ਭਰਤੀ ਦੇ ਲਈ ਜੋ ਕੱਟ ਆਫ ਰੱਖੀ ਗਈ ਹੈ, ਉਹ ਇਸ ਪ੍ਰਕਾਰ ਰੱਖੀ ਗਈ ਹੈ ਦੋਸਤੋ। ਅਨਰਿਜ਼ਰਵਡ ਲਈ ਪੈਂਤੀ ਨੰਬਰਾਂ ਦੀ ਕੱਟ ਆਫ ਚੱਕੀ ਜਾਏਗੀ, S C, S T, O B C, E W S ਲਈ ਤੀਹ ਨੰਬਰਾਂ ਦੀ ਕੱਟ ਆਫ ਚੱਕੀ ਜਾਵੇਗੀ ਅਤੇ E S M ਲਈ ਪੱਚੀ ਨੰਬਰਾਂ ਦੀ ਕੱਟ ਆਫ ਚੱਕੀ ਜਾਵੇਗੀ। ਦੋਸਤੋ, ਇਹ ਸੀ ਸਾਰੀ ਜਾਣਕਾਰੀ ਦਿੱਲੀ police recruitment ਦੋ ਹਜ਼ਾਰ ਪੱਚੀ ਬਾਰੇ। ਜਾਣਕਾਰੀ ਤਾਂ ਹੋਰ ਵੀ ਬਹੁਤ ਸੀਗੀ ਦੱਸਣ ਲਈ, ਪਰ ਆਪਾਂ ਸਿਰਫ ਜ਼ਰੂਰੀ ਜ਼ਰੂਰੀ ਜਾਣਕਾਰੀਆਂ ਹੀ ਤੁਹਾਨੂੰ ਦੱਸੀਆਂ ਨੇ। ਵੀਡੀਓ ਪਹਿਲਾਂ ਹੀ ਬਹੁਤ ਜ਼ਿਆਦਾ ਲੰਬੀ ਬਣ ਚੁੱਕੀ ਹੈ। ਅਗਰ ਆਪਾਂ ਸਾਰੀ ਜਾਣਕਾਰੀ ਦੱਸਣ ਲੱਗ ਜਾਂਦੇ ਤਾਂ ਇਸ ਤੋਂ ਵੀ ਜ਼ਿਆਦਾ ਵੱਡੀ ਵੀਡੀਓ ਬਣ ਜਾਣੀ ਸੀ, ਜੋ ਵਿਊਅਰਸ ਨੂੰ ਘੱਟ ਪਸੰਦ ਆਉਂਦੀ ਹੈ। ਇਸ ਕਰਕੇ ਆਪਾਂ ਸਿਰਫ ਜ਼ਰੂਰੀ ਜ਼ਰੂਰੀ ਪੁਆਇੰਟਸ ਹੀ ਤੁਹਾਨੂੰ ਦੱਸੇ ਹਨ। ਦੋਸਤੋ, ਜ਼ਿਆਦਾ ਜਾਣਕਾਰੀ ਦੇ ਲਈ ਇਸ ਦਾ ਤੁਸੀਂ P D F download ਕਰ ਸਕਦੇ ਹੋ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਜਾਵੇਗਾ ਇਸ ਨੋਟੀਫਿਕੇਸ਼ਨ ਦਾ, ਪੂਰਾ P D F ਦਾ, ਤੁਸੀਂ ਉਹ ਡਾਊਨਲੋਡ ਕਰ ਸਕਦੇ ਹੋ ਅਤੇ ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਜੋ ਲਿੰਕ ਹੋਏਗਾ, ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ, ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਵੇਗਾ। ਤੁਸੀਂ ਉੱਥੋਂ ਕਲਿੱਕ ਕਰਕੇ ਲਿੰਕ ਨੂੰ ਅਪਲਾਈ ਕਰ ਸਕਦੇ ਹੋ। ਦੋਸਤੋ, ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅਗਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਨਾਲ ਤੁਸੀਂ ਸੰਤੁਸ਼ਟ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।